ਸਤਿ ਸ੍ਰੀ ਅਕਾਲ ਦੋਸਤੋ, ਤੇ ਇੱਕ ਨਵਾਂ ਟ੍ਰੈਂਡ ਹੋਰ ਚੱਲਿਆ, ਮੈਂ ਉਹਦੀ ਡੀਪੀ ਵੀ ਲਾ ਦੂੰਗਾ ਉੱਤੇ। ਤੇ ਤੁਹਾਨੂੰ ਫੋਨ ਆਊਗਾ, ਉਹ ਕਹੂਗਾ ਕਿ ਮੈਂ ਇਟਲੀ ਤੋਂ ਬੋਲਦਾ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ 10 ਲੱਖ ਦੀ, 5 ਲੱਖ ਦੀ, ਹਨਾ। ਤੇ ਉਸ ਤੋਂ ਬਾਅਦ ਤੁਹਾਡੇ ਤੋਂ ਖਾਤਾ ਨੰਬਰ ਮੰਗਾਇਆ ਜਾਊਗਾ, ਫਿਰ ਤੁਹਾਡੇ ਤੋਂ ਤੁਹਾਨੂੰ 2000 ਰੁਪਈਆ ਪਾਉਣ ਨੂੰ ਵੀ ਕਿਹਾ ਜਾਊਗਾ ਵੀ 2000 ਰੁਪਈਆ ਤੁਸੀਂ ਪਾਓ, ਤੁਹਾਨੂੰ ਡਾਲਰ ਜਿਹੜੇ ਉਹ ਚੇਂਜ ਕਰਕੇ ਦੇਵਾਂਗੇ। ਵੀਰੇ, ਇਹ ਮੈਂ ਡੀਪੀ ਉੱਤੇ ਲਾ ਰਿਹਾ, ਮੈਨੂੰ ਇਹ ਪੂਰੀ ਇਹਦੀ ਚਾਹੀਦੀ ਆ ਡਾਟਾ ਵੀ ਇਹ ਬੰਦਾ ਸਹੀ ਬੋਲਦਾ ਪਿਆ ਕਿ ਫੋਕ ਹੈ, ਹਨਾ। ਤੇ ਕਹਿੰਦਾ ਮੈਂ 10 ਲੱਖ ਰੁਪਈਆ ਇੱਦਾਂ ਕਰਕੇ ਪਾ ਦਿੰਦਾ ਤੈਨੂੰ ਜੇ ਲੋੜ ਹੈ ਤਾਂ। ਤੇ ਇੱਦਾਂ ਵੈਸੇ ਕੋਈ ਪਾਉਂਦਾ ਤਾਂ ਨਹੀਂਗਾ, ਤੇ ਮੈਂ ਕਿਹਾ ਚੱਲ ਆਪਾਂ ਭਰਾਵਾਂ ਤੋਂ ਪੁੱਛਦੇ ਹਾਂ ਵੀ ਇਹ ਤੁਸੀਂ ਵੀ ਸ਼ਾਇਦ ਇਹ ਵੀਡੀਓ ਵੇਖੀ ਹੋਊਗੀ ਵੀ ਇਹ ਫਰਾਡ ਹੈ ਜਾਂ ਕੀ ਕਹਿੰਦੇ ਆ ਸਹੀ ਆ। ਹਾਂ, ਤੇ ਬੰਦਾ ਕਹਿੰਦਾ ਪੈਸੇ ਉਦੋਂ ਹੀ ਪਾ ਦਿੰਦਾ ਮੈਂ, ਤੇ ਆਪਦਾ ਖਾਤਾ ਭੇਜੋ ਤੇ 2000 ਰੁਪਈਆ ਤੁਹਾਡਾ ਡਾਲਰ ਚੇਂਜ ਕਰਨ ਦਾ ਮਿਲੂਗਾ। ਵੀਡੀਓ ਅੱਗੇ ਸ਼ੇਅਰ ਵੀ ਕਰਿਆ ਜੇ, ਜੇ ਗਲਤ ਹੋਇਆ ਤੇ ਤਾਂ ਵੀ ਅਗਲੇ ਦਾ ਫਾਇਦਾ, ਠੀਕ ਹੈ ਜੀ, ਤੇ ਜੇ ਸਹੀ ਹੋਇਆ ਤੇ ਤਾਂ ਵੀ ਅਗਲੇ ਦਾ ਫਾਇਦਾ, ਦੋਨੇ ਚੀਜ਼ਾਂ 'ਚ ਅਗਲੇ ਦਾ ਫਾਇਦਾ ਹੋ ਜਾਊਗਾ, ਹੋਰ ਭਰਾ ਨਾ ਕੋਈ ਫਸੋਗੇ। ਧੰਨਵਾਦ ਜੀ।